ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜੋ ਸਮਾਗਮ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋ ਰਹੇ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੜੇ ਵੱਡੇ ਪੱਧਰ ਤੇ ਉਸ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ, ਕਿਉਂਕਿ ਅਨੁਮਾਨ ਹੈ ਕਿ 15 ਲੱਖ ਦੇ ਕਰੀਬ ਜਿਹੜੀ ਸੰਗਤ ਹੈ ਉਹ ਇਹਨਾਂ ਸਮਾਗਮਾਂ ਵਿੱਚ ਦੇਸ਼ ਤੇ ਵਿਦੇਸ਼ ਤੋਂ ਉਹ ਪਹੁੰਚੇਗੀ। ਅਤੇ ਇਸ ਮੌਕੇ ਤੇ 21 ਤਰੀਕ ਤੋਂ ਲੈ ਕੇ ਜਿਹੜਾ ਸਮਾਗਮ ਹੈ ਉਹ ਹੋਣਗੇ, 29 ਤਰੀਕ ਤੱਕ ਸਮਾਗਮਾਂ ਦੀ ਸਮਾਪਤੀ ਹੋਏਗੀ। 23 ਨਵੰਬਰ ਨੂੰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜੋ ਆ ਗੁਰਤਾ ਗੱਦੀ ਦਾ ਦਿਵਸ, ਜੋ ਉਹਨਾਂ ਦੇ ਆਪਣੇ ਗ੍ਰਹਿ ਗੁਰੂ ਕੇ ਮਹਿਲ ਗੁਰਦੁਆਰਾ, ਗੁਰਦੁਆਰਾ ਭੋਰਾ ਸਾਹਿਬ ਵਿਖੇ, ਜਿੱਥੇ ਉਹਨਾਂ ਦਾ ਗੁਰਤਾ ਗੱਦੀ ਦਾ ਸਥਾਨ ਹੈ, ਉੱਥੇ ਕੀਤਾ ਜਾ ਰਿਹਾ, ਜਿਸ ਵਿੱਚ ਬਹੁਤ ਉੱਚ ਪੱਧਰ ਦੇ ਗੁਰੂ ਘਰ ਦੇ ਕੀਰਤਨੀਏ ਅਤੇ ਵਿਦਵਾਨ ਪੁਰਸ਼ ਉਸ ਮੌਕੇ ਤੇ ਹਾਜ਼ਰੀ ਭਰਨਗੇ। ਇਸੇ ਤਰ੍ਹਾਂ 25 ਤਰੀਕ ਨੂੰ ਜੋ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ, ਉਹ ਜਿੱਥੇ ਹੋਰ ਦੁਨੀਆ ਭਰ 'ਚ ਜਿੱਥੇ ਮਨਾਇਆ ਜਾਣਾ ਹੈ ਤੇ ਮੁੱਖ ਸਮਾਗਮ ਇੱਕ ਹੋਣਾ ਦਿੱਲੀ ਗੁਰਦੁਆਰਾ ਸੀਸਗੰਜ ਵਿਖੇ ਤੇ ਪੰਜਾਬ ਵਿੱਚ ਜਿਹੜਾ ਇਸ ਖਿੱਤੇ ਵਿੱਚ ਸਮੁੱਚੇ 'ਚ ਉਹ ਗੁਰਦੁਆਰਾ ਸੀਸਗੰਜ ਸਾਹਿਬ ਸ੍ਰੀ ਅਨੰਦਪੁਰ ਸਾਹਿਬ, ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਜਦੋਂ ਭਾਈ ਜੈਤਾ ਜੀ ਲੈ ਕੇ ਆਏ, ਉਸ ਸਮੇਂ ਸੰਸਕਾਰ ਜਿੱਥੇ ਕੀਤਾ ਗਿਆ ਸੀ, ਉਸ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਇਹ ਸਮਾਗਮ ਹੋਣਗੇ। 29 ਤਰੀਕ ਨੂੰ ਇੱਕ ਵਿਸ਼ੇਸ਼ ਸਮਾਗਮ ਜਿਹੜਾ ਕੇਵਲ ਅਨੰਦਪੁਰ ਸਾਹਿਬ ਵਿੱਚ ਕੀਤਾ ਜਾਣਾ, ਉਹ ਆ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸੀਸ ਦਾ ਸੰਸਕਾਰ ਦਿਵਸ। ਉਹ 29 ਤਰੀਕ ਨੂੰ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਸਮਾਗਮ ਹੋਏਗਾ। ਸਭ ਤੋਂ ਪਹਿਲਾਂ 29 ਤਰੀਕ ਨੂੰ ਸਵੇਰੇ 9 ਵਜੇ ਦੇ ਕਰੀਬ ਇੱਕ ਨਗਰ ਕੀਰਤਨ ਜਿਹੜਾ ਗੁਰਦੁਆਰਾ ਬਮਾਨਗੜ੍ਹ ਸਾਹਿਬ ਤੋਂ, ਕੀਰਤਪੁਰ ਸਾਹਿਬ ਤੋਂ ਚੱਲੇਗਾ, ਜੋ ਕਿ ਸ੍ਰੀ ਅਨੰਦਪੁਰ ਸਾਹਿਬ 11 ਵਜੇ ਦੇ ਕਰੀਬ ਪਹੁੰਚੇਗਾ, ਜਿੱਥੇ ਗੁਰਮਤਿ ਸਮਾਗਮ ਆਰੰਭ ਹੋਣਗੇ ਅਤੇ ਕਥਾ ਕੀਰਤਨ ਦੇ ਵੱਡੇ ਸਮਾਗਮ ਕੀਤੇ ਜਾ ਰਹੇ ਆ, ਜਿਸ ਵਿੱਚ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ, ਗਿਆਨੀ ਪਿੰਦਰਪਾਲ ਸਿੰਘ ਜੀ ਅਤੇ ਹੋਰ ਜਿਹੜੀਆਂ ਸ਼ਖਸੀਅਤਾਂ ਸਾਰੀਆਂ ਉਹ ਇਸ ਮੌਕੇ ਤੇ ਜਿਹੜਾ ਉਹ ਆਪਣੀ ਹਾਜ਼ਰੀ ਭਰਨਗੀਆਂ।
ਸੋ ਬਹੁਤ ਵੱਡੇ ਪੱਧਰ ਤੇ ਪੰਡਾਲ ਜਿਹੜੇ ਆ ਉਹ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਲਾਏ ਜਾ ਰਹੇ ਆ। ਕਾਫੀ ਕੰਮ ਉੱਥੇ ਹੋ ਚੁੱਕਾ। ਇਸ ਤੋਂ ਇਲਾਵਾ ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਜਿਹੜਾ ਸਮਾਗਮ ਹੋਣਾ 23 ਤਰੀਕ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਗੁਰਤਾ ਗੱਦੀ ਦਾ ਪੁਰਬ, ਉਹਦੇ ਵੀ ਉੱਥੇ ਵੱਖਰਾ ਪੰਡਾਲ ਜਿਹੜਾ ਉਹ ਉੱਥੇ ਲਾਇਆ ਗਿਆ। ਉਹ ਸਮਾਗਮ ਸਾਰੇ ਉਸ ਸਥਾਨ ਤੇ ਗੁਰੂ ਕੇ ਮਹਿਲ ਵਿਖੇ ਹੋਣਗੇ। ਇਸ ਤੋਂ ਇਲਾਵਾ ਜਿੰਨੀਆਂ ਸੰਗਤਾਂ ਬਾਹਰੋਂ ਆ ਰਹੀਆਂ, ਉਹਦੇ ਵਾਸਤੇ ਬਹੁਤ ਵੱਡੇ ਪੱਧਰ ਤੇ ਰਿਹਾਇਸ਼ ਦੇ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੇ ਗਏ ਆ। ਲੰਗਰ ਜਿਹੜੇ ਆ ਉਹ ਬੜੇ ਵੱਡੀ ਗਿਣਤੀ ਵਿੱਚ ਜਿਹੜੇ ਲੰਗਰ ਆ, ਲਗਭਗ 25 ਦੇ ਕਰੀਬ ਲੰਗਰ ਜਿਹੜੇ ਆ ਵੱਖ-ਵੱਖ ਥਾਵਾਂ ਤੇ ਉਹ ਲਾਏ ਜਾ ਰਹੇ ਆ। ਇਸ ਤੋਂ ਇਲਾਵਾ ਬਹੁਤ ਵੱਡੇ ਪੱਧਰ ਤੇ ਜੋ ਪਾਣੀ ਦੇ ਛਬੀਲਾਂ ਦੇ ਪ੍ਰਬੰਧ ਉਹ ਵੀ ਕੀਤੇ ਗਏ ਆ। ਇਸ ਦੇ ਨਾਲ ਜੋ ਮੈਡੀਕਲ ਦੀਆਂ ਸਹੂਲਤਾਂ, ਇੱਕ ਹੋਰ ਜਿਹੜਾ ਅਹਿਮ ਮੁੱਦਾ ਕਿ ਜਿਵੇਂ ਹੋਲੇ ਮਹੱਲੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਸੰਗਤਾਂ ਇੱਥੇ ਪਹੁੰਚਦੀਆਂ, ਕੋਈ ਅਣਸੁਖਾਵੀਂ ਘਟਨਾ ਵਾਪਰਦੀ ਆ, ਉਹਨਾਂ ਵਾਸਤੇ ਬੀਮਾ ਕੀਤਾ ਜਾਂਦਾ। ਉਹ ਇਸ ਵਾਰ ਇਸ ਸ਼ਤਾਬਦੀ ਉੱਤੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦਾ ਬੀਮਾ ਜਿਹੜਾ ਉਹ ਕਰਵਾਇਆ ਗਿਆ, ਜਿਹੜਾ 20 ਕਿਲੋਮੀਟਰ ਦੇ ਘੇਰੇ ਵਿੱਚ ਕੋਈ ਵੀ ਘਟਨਾ ਵਾਪਰਦੀ ਆ ਤਾਂ ਉਹ ਉਸ ਦਾ ਉਹਨੂੰ ਲਾਭ ਜਿਹੜਾ ਹੋ ਸਕਦਾ। ਸੋ ਹੋਰ ਵੀ ਜਿੰਨੀਆਂ ਕੋਈ ਜ਼ਰੂਰਤ ਹੈ, ਬੇਸਿਕ ਬੁਨਿਆਦੀ ਜ਼ਰੂਰਤਾਂ ਹੋਣਗੀਆਂ, ਉਹ ਸਾਰੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੂਰਾ ਧਿਆਨ ਰੱਖ ਰਹੀ ਹੈ ਸੰਗਤਾਂ ਦੀ ਆਮਦ ਵਾਸਤੇ। ਪ੍ਰਸ਼ਾਸਨ ਦੇ ਨਾਲ ਜੋ ਸਾਡੇ ਮੈਨੇਜਰ ਸਾਹਿਬ ਅਤੇ ਸਕੱਤਰ ਸਾਹਿਬਾਨ, ਇਹ ਸਾਰਾ ਤਾਲਮੇਲ ਬਹੁਤ ਵਧੀਆ ਰੱਖਿਆ ਹੋਇਆ ਤਾਂ ਕਿ ਸੰਗਤਾਂ ਨੂੰ ਆਉਣ ਤੇ ਰਸਤੇ ਵਿੱਚ ਕੋਈ ਰੁਕਾਵਟ ਨਾ ਪਵੇ ਅਤੇ ਇਹ ਸਾਰੇ ਪ੍ਰਬੰਧ ਜਿਹੜੇ ਆ ਉਹ ਬੜੇ ਵਧੀਆ ਪ੍ਰਬੰਧ ਕੀਤੇ ਜਾਣ।
ਸਮਾਗਮਾਂ ਦੇ ਵਿੱਚ ਕਿਹਨੂੰ ਕਿਹਨੂੰ ਸ਼ਿਰਕਤ ਦੇ ਲਈ ਜਿਹੜਾ ਹੈਗਾ ਖਾਸ ਤੌਰ ਤੇ ਸੱਦਾ ਦਿੱਤਾ ਜਾ ਰਿਹਾ? ਪ੍ਰਧਾਨ ਮੰਤਰੀ ਦੀ ਗੱਲ ਕੀਤੀ ਜਾਵੇ ਜਾਂ ਰਾਸ਼ਟਰਪਤੀ, ਇਸ ਤਰ੍ਹਾਂ ਦੇ ਕੋਈ ਖਾਸ ਡਿਗਨਿਟਰੀ ਵੀ ਜਿਹੜੇ ਆਣਗੇ, ਸੱਦਾ?
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰਾਸ਼ਟਰਪਤੀ ਤੋਂ ਲੈ ਕੇ ਥੱਲੇ ਤੱਕ ਸਾਰਿਆਂ ਨੂੰ ਸੱਦੇ ਪੱਤਰ ਭੇਜੇ ਜਾ ਰਹੇ ਆ। ਗਵਰਨਰ ਸਾਹਿਬਾਨਾਂ ਨੂੰ, ਮੁੱਖ ਮੰਤਰੀ ਸਾਹਿਬਾਨਾਂ ਨੂੰ, ਦੂਜੇ ਸਟੇਟ ਦੇ ਮੰਤਰੀ ਸਾਹਿਬਾਨਾਂ ਨੂੰ ਅਤੇ ਸਾਡੇ ਆਪਣੇ ਪ੍ਰਾਂਤ ਦੇ ਮੁੱਖ ਮੰਤਰੀ, ਹੋਰ ਸਾਰਿਆਂ ਨੂੰ, ਜਿਹੜੇ ਜਿੰਨੀਆਂ ਵੀ ਪ੍ਰਮੁੱਖ ਹਸਤੀਆਂ ਉਹਨਾਂ ਨੂੰ ਸੱਦੇ ਪੱਤਰ ਭੇਜੇ ਜਾ ਰਹੇ ਆ। ਜਿਹੜੀਆਂ ਸਿਆਸੀ ਪਾਰਟੀਆਂ ਦੇ ਆਗੂ ਸਾਹਿਬਾਨ ਹੈ, ਉਹਨਾਂ ਨੂੰ ਵੀ ਅਸੀਂ ਸੱਦੇ ਪੱਤਰ ਭੇਜਾਂਗੇ। ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮਾਗਮ ਵਿੱਚ ਸਹੂਲਤ ਕਰ ਵਿਸ਼ੇ ਇੱਥੇ ਸ਼ਮੂਲੀਅਤ ਕਰਨ। ਸਰਕਾਰ ਜਿਹੜਾ ਆਪਣੇ ਤੌਰ ਤੇ ਵੱਖਰੇ ਸਮਾਗਮ ਕਰ ਕਰ ਰਹੀ ਹੈ, ਉਹ ਮੈਂ ਅੱਜ ਵੀ ਸਰਕਾਰ ਨੂੰ ਇਹ ਗੱਲ ਕਹਿਣੀ ਚਾਹਾਂਗਾ ਕਿ ਉਹ ਸਰਕਾਰ ਦੇ ਕਰਨ ਵਾਲੇ ਕੰਮ ਸਰਕਾਰ ਕਰੇ। ਪੰਜਾਬ ਅੰਦਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਭ ਤੋਂ ਸਰਮੌਰ ਧਾਰਮਿਕ ਜਥੇਬੰਦੀ ਦੀ ਜਿਹੜੀ ਉਹ ਜ਼ਿੰਮੇਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ। ਜਿੰਨੇ ਵੀ ਦਿਹਾੜੇ ਕੋਈ ਸਤਿਗੁਰੂ ਜੀ ਦੇ ਪ੍ਰਕਾਸ਼ ਪੁਰਬ ਦੇ, ਗੁਰਤਾ ਗੱਦੀ ਦੇ, ਕੋਈ ਸਤਿਗੁਰੂ ਜੀ ਦੇ ਸ਼ਹਾਦਤਾਂ ਦੇ, ਜੋਤੀ ਜੋਤ ਸਮਾਉਣ ਦੇ ਜਿਹੜੇ ਵੀ ਦਿਹਾੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਮਨਾਏ ਜਾਂਦੇ, ਇੱਥੋਂ ਤੱਕ ਕਿ ਭਗਤਾਂ ਦੇ ਦਿਹਾੜੇ ਵੀ ਮਨਾਏ ਜਾਂਦੇ ਆ, ਮਹਾਨ ਜਰਨੈਲਾਂ ਦੇ ਦਿਨ ਵੀ ਮਨਾਏ ਜਾਂਦੇ ਆ।
ਇਹ ਸਰਕਾਰ ਨੇ ਇੱਕ ਦਿਹਾੜਾ ਮਨਾ ਕੇ ਤਾਂ ਆਪਣੇ ਆਪ ਨੂੰ ਧਰਮੀ ਨਹੀਂ ਅਖਵਾ ਸਕਣਾ। ਮੈਂ ਚਾਹੁੰਦਾ ਕਿ ਅਸੀਂ ਸਾਰੇ ਅੱਜ ਸੀਸਗੰਜ ਸਾਡਾ ਇੱਕ ਹੀ ਰਹਿਣਾ। ਗੁਰੂ ਕੇ ਮਹਿਲ ਗੁਰਦੁਆਰਾ ਜਿਹੜਾ ਘਰ ਸੀ ਗੁਰੂ ਤੇਗ ਬਹਾਦਰ ਮਹਾਰਾਜ ਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਉਹ ਇੱਕ ਰਹਿਣਾ। ਤੇ ਕਿਉਂ ਨਾ ਅਸੀਂ ਸਾਰੇ ਇੱਕ ਹੋ ਕੇ ਜਿਹੜਾ ਇਹ ਦਿਹਾੜਾ ਮਨਾਈਏ। ਸਰਕਾਰ ਆਪਣੀ ਜਿੱਦ ਛੱਡੇ, ਉਹ ਜਿਹੜੇ ਕਰਨ ਵਾਲੇ ਕੰਮ ਆ ਜਿਹੜੇ ਬੜੀ ਦੇਰ ਤੋਂ ਨਹੀਂ ਹੋ ਰਹੇ। ਆਹ ਸੜਕਾਂ ਦਾ ਹੀ ਕੰਮ ਲਓ, ਸੜਕਾਂ ਅਜੇ ਤੱਕ ਵੀ ਸਹੀ ਨਹੀਂ ਬਣੀਆਂ। ਜਿਹੜਾ ਪੁਲ ਆਉਂਦਾ ਇਹ ਸਵਾਨ ਨਦੀ ਦੇ ਸਤਲੁਜ ਉੱਤੇ, ਜਿਹੜਾ ਗੜ੍ਹ ਸ਼ੰਕਰ ਵੱਲੋਂ ਸੜਕ ਆ ਰਹੀ ਆ, ਉਹਦਾ ਉੱਤੇ ਪੁਲ ਆ ਵੱਡਾ, ਉਹਦੀ ਐਡੀ ਮੰਦੀ ਹਾਲਤ ਆ, ਸਾਈਕਲ ਚਲਾਉਣਾ ਵੀ ਔਖਾ ਉਸ ਪੁਲ ਦੇ ਉੱਤੇ, ਗੱਡੀਆਂ ਨੇ ਤਾਂ ਕਿਵੇਂ ਚੱਲ ਜਾਣਾ। ਸਰਕਾਰ ਉੱਧਰ ਧਿਆਨ ਦੇਵੇ ਜਿਹੜੇ ਪਾਸੇ ਧਿਆਨ ਦੇਣ ਵਾਲੀ ਗੱਲ ਹੈ। ਐਵੇਂ ਲੜੀਆਂ ਤਾਂ ਕੋਈ ਵੀ ਸਜਾ ਦੇਗਾ, ਇਹ ਤਾਂ ਲੋਕ ਵੀ ਆਪਣੇ ਘਰਾਂ ਅੱਗੇ ਲੜੀਆਂ ਲਾਈ ਜਾਂਦੇ, ਕੋਈ ਬਹੁਤ ਵੱਡਾ ਮਾਰਕਾ ਨਹੀਂ ਹੈ ਇਹ। ਇਹ ਸਰਕਾਰਾਂ ਦਾ ਕੰਮ ਨਹੀਂ ਹੈ ਕਿ ਸਰਕਾਰਾਂ ਨੇ ਇਹ ਕੰਮ ਕਰਦੇ ਆ। ਸੋ ਅੱਜ ਵਾਈਟ ਵਾਸ਼ ਦੀਆਂ ਗੱਲਾਂ ਕਰਦੇ ਆ, ਇਹ 2 ਦਿਨਾਂ 'ਚ ਕਿਹੋ ਜਿਹਾ ਵਾਈਟ ਵਾਸ਼ 5 ਦਿਨਾਂ 'ਚ ਕਰ ਲੈਣਗੇ, ਤੁਹਾਡੇ ਸਾਹਮਣੇ ਆ। ਸੋ ਮੈਂ ਚਾਹੁੰਦਾ ਕਿ ਸਰਕਾਰ, ਇੱਥੋਂ ਦੇ ਮੰਤਰੀ ਸਾਹਿਬ, ਉਹ ਕਿਉਂਕਿ ਇੱਥੇ ਇਸ ਕਰਕੇ ਕਰ ਰਹੇ ਆ ਕਿ ਮੈਂ ਇਸ ਇਲਾਕੇ ਦਾ ਮੰਤਰੀ ਆ, ਉਹਨੂੰ ਚਾਹੀਦਾ ਸਗੋਂ ਵੀ ਆਪਣੇ ਇਲਾਕੇ ਵਿੱਚ ਐਡੇ ਵੱਡੇ ਪੰਥ ਨੇ ਸਮਾਗਮ ਕਰਦੇ ਆ, ਗੁਰੂ ਕੀ ਸੰਗਤ ਨੇ ਸਮਾਗਮ ਕਰਦੇ ਆ, ਉਹ ਮੁੱਖ ਮੰਤਰੀ ਸਾਹਿਬ ਨੂੰ ਉਹਦੇ ਵਿੱਚ ਸ਼ਾਮਲ ਕਰਨ, ਇੱਥੇ ਆਉਣ, ਉਹਨਾਂ ਦਾ ਪੂਰਾ ਮਾਣ ਸਨਮਾਨ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਉਹਨਾਂ ਸਮਾਗਮਾਂ ਵਿੱਚ ਹੋਏਗਾ। ਸੋ ਇਸ ਤੋਂ ਇਲਾਵਾ ਅਸੀਂ ਇਹ ਗੱਲ ਸਾਡੇ ਮਨ ਵਿੱਚ ਹੈ ਕਿ ਜਿਹੜੀ ਸ਼ਹਿਰ ਦੀ ਸਫਾਈ ਆ, ਉਹਦਾ ਸਹੀ ਮਾਇਨਿਆਂ 'ਚ ਕੋਈ ਸਹੀ ਰਿਜ਼ਲਟ ਨਹੀਂ ਮਿਲ ਰਿਹਾ। ਬਹੁਤ ਵਾਰ ਮੈਂ ਇੱਥੋਂ ਦੇ ਈਓ ਸਾਹਿਬ ਨੂੰ, ਪ੍ਰਧਾਨ ਸਾਹਿਬ ਨੂੰ, ਹੋਰਨਾਂ ਨੂੰ, ਸਾਰਿਆਂ ਦੇ ਨੋਟਿਸ ਵਿੱਚ ਗੱਲਾਂ ਲਿਆਂਦੀਆਂ, ਹਜੇ ਕੰਮ ਉਵੇਂ ਦਾ ਉਵੇਂ ਅਧੂਰਾ। ਜਿਹੜੀ ਸੀਸਗੰਜ ਸਾਹਿਬ ਦੇ ਸਾਹਮਣੇ ਮੇਨ ਪਾਰਕ ਆ, ਤੁਸੀਂ ਜਾ ਕੇ, ਸਾਰੇ ਹੁਣੇ ਵੀਰ ਆਏ ਆ ਮੀਡੀਆ ਵਾਲੇ, ਲੈ ਜਾ ਕੇ ਅੱਜ ਕੈਮਰੇ ਆਪਣੇ ਲੈ ਜਾਓ, ਫੋਟੋਆਂ ਖਿੱਚ ਕੇ ਦੇਖ ਲਓ ਕਿ ਉੱਥੇ ਕਿੰਨੀ ਕੁ ਸਫਾਈ ਆ ਤੇ ਕੀ ਕੁਛ ਉੱਥੇ ਹੋ ਰਿਹਾ। ਸੰਗਤਾਂ ਅੱਜ ਵੀ ਬਹੁਤ ਵੱਡੀ ਗਿਣਤੀ ਵਿੱਚ, ਤੁਸੀਂ ਇੱਥੇ ਇਹ ਵੀ ਨਿਗਾਹ ਮਾਰ ਲਓ ਕਿੰਨੀ ਸੰਗਤ ਆ, ਕਿੰਨਾ ਰਸ਼ ਆ ਤਖਤ ਕੇਸਗੜ੍ਹ ਸਾਹਿਬ ਵਿਖੇ, ਸੀਸਗੰਜ ਸਾਹਿਬ ਵਿਖੇ ਬਹੁਤ ਵੱਡੀ ਗਿਣਤੀ ਸੰਗਤ ਆਈ ਹੈ। ਤੇ ਇਹ ਇਹਨਾਂ ਦਾ ਫਰਜ਼ ਬਣਦਾ ਕਿ ਇਹ ਸਾਰੀਆਂ ਸਫਾਈਆਂ ਕਰਨ। ਸਰਕਾਰ ਨੂੰ ਕ੍ਰੈਡਿਟ ਉਹਨਾਂ ਗੱਲਾਂ ਦਾ ਮਿਲਣਾ ਕਿ ਇਹਨਾਂ ਨੇ ਸੜਕਾਂ ਬਹੁਤ
ਕ੍ਰੈਡਿਟ ਕਰਕੇ ਜਿੱਦਾਂ ਜੀ ਸਰਕਾਰ ਆਪਣੇ ਅਲੱਗ ਫੰਕਸ਼ਨ ਕਰਨ ਦੇ।
ਇਹ ਕ੍ਰੈਡਿਟ 'ਚ ਪਈ ਸਰਕਾਰ, ਹੋਰ ਕਾਹਦੇ 'ਚ ਪਈ? ਹੋਰ ਕੋਈ ਕਾਰਨ ਹੀ ਨਹੀਂ। ਆਪਣੇ ਆਪ ਨੂੰ ਦਿਖਾਉਣਾ ਚਾਹੁੰਦੀ ਕਿ ਅਸੀਂ ਕਰ ਲੈਂਦੇ ਹਾਂ। ਇਹ ਤਾਂ ਕੋਈ ਔਖਾ ਕੀ ਹੁੰਦਾ? ਕਥਾ ਕੀਰਤਨ ਕਰਵਾ ਲੈਣਾ ਕੋਈ ਬਹੁਤ ਵੱਡੀ ਗੱਲ ਨਹੀਂ ਹੈ, ਲੇਕਿਨ ਕਿਸ ਥਾਂ ਦੇ ਨਾਲ ਆਪਾਂ ਜੁੜੇ ਆ, ਕਿਸ ਸਬੰਧ ਵਿੱਚ ਆਪਾਂ ਜੁੜੇ ਆ, ਉਹ ਭਾਵਨਾ ਨੂੰ ਸਮਝਣ ਦੀ ਲੋੜ ਹੈ। ਸੋ ਆਪਾਂ ਨੂੰ ਚਾਹੀਦਾ ਕਿ ਅਸੀਂ ਰਲ ਕੇ ਸਾਰੀਆਂ ਧਿਰਾਂ ਇਕੱਠੀਆਂ ਹੋ ਕੇ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਉਹ ਸ਼ਹਾਦਤ ਦਾ ਦਿਹਾੜਾ ਮਨਾਈਏ।